ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਦੇ ਕੋਲ ਆਪਣੀ ਫਰਿਆਦ ਲੈ ਕੇ ਆਏ, ਇਹ ਉਸ ਟਾਈਮ ਦੀਆਂ ਸਤਰਾਂ ਨੇ। ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਮੁਗਲ ਬਾਦਸ਼ਾਹ ਏ ਜ਼ੁਲਮ ਕਮਾਵਦਾ, ਫੜ ਹਿੰਦੂਆਂ ਨੂੰ ਮੁਗਲ ਬਣਾਵਦਾ।
ਮੁਗਲ ਬਾਦਸ਼ਾਹ ਏ ਜ਼ੁਲਮ ਕਮਾਵਦਾ, ਫੜ ਹਿੰਦੂਆਂ ਨੂੰ ਮੁਗਲ ਬਣਾਵਦਾ।
ਜੋਰੋ ਜੋਰੀ ਲੈਂਦਾ ਫੜ, ਕਹਿੰਦਾ ਮੁਗਲ ਜਾਓ ਬਣ, ਹਿੰਦੂ ਕੌਮ ਦੀਆਂ ਕਰਦਾ ਸਫਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਸਭ ਦੁੱਖੜੇ ਨਿਵਾਉਣ ਦੀਆਂ ਗੱਲਾਂ ਸਨ, ਸਭ ਮੁਗਲਾਂ ਦੇ ਕਹਿਰ ਦੀਆਂ ਗੱਲਾਂ ਸਨ।
ਸਭ ਦੁੱਖੜੇ ਨਿਵਾਉਣ ਦੀਆਂ ਗੱਲਾਂ ਸਨ, ਸਭ ਮੁਗਲਾਂ ਦੇ ਕਹਿਰ ਦੀਆਂ ਗੱਲਾਂ ਸਨ।
ਮੁਗਲ ਨੇ ਬੜੇ ਪਾਪੀ, ਸਾਡੀ ਕਰੋ ਤੁਸੀਂ ਰਾਖੀ, ਸਾਡੀ ਜ਼ਿੰਦਗੀ ਬਚਾ ਲੈ ਸਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਗੁਰੂ ਸੁਣੇ ਜਦੋਂ ਪੰਡਤਾਂ ਦੇ ਬੋਲ ਜੀ, ਦਿਲ ਗੁਰਾਂ ਦਾ ਵੀ ਗਿਆ ਉਦੋਂ ਡੋਲ ਵੀ।
ਗੁਰਾਂ ਸੁਣੇ ਜਦੋਂ ਪੰਡਤਾਂ ਦੇ ਬੋਲ ਜੀ, ਦਿਲ ਗੁਰਾਂ ਦਾ ਵੀ ਗਿਆ ਉਦੋਂ ਡੋਲ ਜੀ।
ਗੱਲ ਸੁਣੀ ਜਦੋਂ ਸਾਰੀ ਗੁਰਾਂ ਪੈ ਗਏ ਵਿਚਾਰੀ, ਗੱਲ ਸੁਣੀ ਜਦੋਂ ਸਾਰੀ ਗੁਰੂ ਪੈ ਗਏ ਵਿਚਾਰੀ, ਗੱਲਾਂ ਜੋ ਜੋ ਆਖ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਗੁਰਾਂ ਕਿਹਾ ਮਹਾਂਪੁਰਖ ਦੀ ਲੋੜ ਹੈ, ਉਹਦੀ ਬਲੀ ਦੀ ਦੇਸ਼ ਉੱਤੇ ਥੋੜ ਹੈ।
ਗੁਰਾਂ ਕਿਹਾ ਮਹਾਂਪੁਰਖਾਂ ਦੀ ਲੋੜ ਹੈ, ਉਹਦੀ ਬਲੀ ਦੀ ਦੇਸ਼ ਉੱਤੇ ਥੋੜ ਹੈ।
ਜੇ ਮਹਾਂਪੁਰਖ ਪਏ ਲੱਭ, ਉਹਦੀ ਬਲੀ ਦਿਓ ਅੱਜ, ਮੁਗਲ ਕਰਨਗੇ ਫੇਰ ਭਲਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਕੋਲ ਖੜਾ ਸੀ ਗੋਬਿੰਦ ਸਿੰਘ ਬਾਲ ਜੀ, ਨੌ ਸਾਲ ਦਾ ਖੜਾ ਸੀ ਨੌ ਨਿਹਾਲ ਜੀ।
ਕੋਲ ਖੜਾ ਸੀ ਗੋਬਿੰਦ ਸਿੰਘ ਬਾਲ ਜੀ, ਨੌ ਸਾਲ ਦਾ ਖੜਾ ਨੌ ਨਿਹਾਲ ਜੀ।
ਸੁਣ ਪਿਤਾ ਜੀ ਦੀ ਗੱਲ ਆਇਆ ਬਾਂਹ ਵਿੱਚ ਵੱਲ, ਗੱਲਾਂ ਪਿਤਾ ਜੀ ਨੂੰ ਆਖ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਹੁੰਦਾ ਜ਼ੁਲਮ ਪਿਤਾ ਜੀ ਸਾਡੇ ਦੇਸ਼ ਤੇ, ਬੰਦੇ ਤੁਸੀਂ ਹੋ ਮਹਾਨ ਇਸ ਦੇਸ਼ ਦੇ।
ਹੁੰਦਾ ਜ਼ੁਲਮ ਪਿਤਾ ਜੀ ਸਾਡੇ ਦੇਸ਼ ਤੇ, ਬੰਦੇ ਤੁਸੀਂ ਹੋ ਮਹਾਨ ਇਸ ਦੇਸ਼ ਦੇ।
ਜਾ ਕੇ ਸੀਸ ਕਟਵਾਵੋ, ਬਲੀ ਆਪਣੀ ਚੜਾਵੋ, ਸੁਖੀ ਕਰ ਦਿਓ ਟੋਲੀਆਂ ਜੋ ਆਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਗੁਰਾਂ ਸੁਣੀ ਜਦੋਂ ਪੁੱਤਰ ਦੀ ਗੱਲ ਜੀ, ਉੱਠ ਤੁਰੇ ਚੌਂਕ ਚਾਂਦਣੀ ਦੇ ਵੱਲ ਜੀ।
ਗੁਰਾਂ ਸੁਣੀ ਜਦੋਂ ਪੁੱਤਰ ਦੀ ਗੱਲ ਜੀ, ਉੱਠ ਤੁਰੇ ਚੌਂਕ ਚਾਂਦਨੀ ਦੇ ਵੱਲ ਜੀ।
ਜਾ ਕੇ ਸੀਸ ਕਟਵਾਇਆ, ਬੇੜਾ ਡੁੱਬਦਾ ਬਚਾਇਆ, ਤਾਈਓ ਸੰਗਤਾਂ ਨੇ ਸਿਫਤਾਂ ਗਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ।
ਆ ਕੇ ਕਸ਼ਮੀਰੀ ਪੰਡਤਾਂ ਦਰ ਉੱਤੇ ਅਰਜ਼ਾਂ ਸੁਣਾਈਆਂ, ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ। ਦੋਵੇਂ ਹੱਥ ਜੋੜੇ ਉਹਨਾਂ ਨੇ ਗੱਲਾਂ ਦੁੱਖਾਂ ਦੀਆਂ ਸਾਰੀਆਂ ਸੁਣਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।